ਸਤਨਾਮ ਵਾਹਿਗੁਰੂ ਸਾਹਿਬ ਜੀ। ਗਉੜੀ ਗੁਆਰੇਰੀ ਮਹਲਾ ਪੰਜਵਾਂ। ਜੀਅ ਜੁਗਤਿ ਜਾ ਕੈ ਹੈ ਹਾਥ, ਸੋ ਸਿਮਰੋ ਅਨਾਥ ਕੋ ਨਾਥ। ਪ੍ਰਭ ਚਿਤ ਆਏ ਸਭ ਦੁਖ ਜਾਏ, ਭੈ ਸਭ ਬਿਨਸੈ ਹਰਿ ਕੈ ਨਾਇ। ਬਿਨ ਹਰ ਭਉ ਕਾਹੇ ਕਾ ਮਾਨਹਿ, ਹਰ ਬਿਸਰਤ ਕਾਹੇ ਸੁਖ ਜਾਣੈ। ਰਹਾਉ। ਜਿਨ ਧਾਰੇ ਬਹੁ ਧਰਣ ਅਗਾਸ, ਜਾਂ ਕੀ ਜੋਤ ਜੀਅ ਪਰਗਾਸ। ਜਾਂ ਕੀ ਬਖਸ਼ ਨਾ ਮੇਟੈ ਕੋਈ, ਸਿਮਰ ਸਿਮਰ ਪ੍ਰਭ ਨਿਰਭਉ ਹੋਏ। ਆਠ ਪਹਿਰ ਸਿਮਰੋ ਪ੍ਰਭ ਨਾਮ, ਅਨਕ ਤੀਰਥ ਮਜਨ ਇਸ਼ਨਾਨ। ਪਾਰ ਬ੍ਰਹਮ ਕੀ ਸਰਣੀ ਪਾਹੇ, ਕੋਟ ਕਲੰਕ ਖਿਨ ਮੈਂ ਮਿਟ ਜਾਹੇ। ਬੇਮੁਹਤਾਜ ਪੂਰਾ ਪਾਤਸ਼ਾਹ, ਪ੍ਰਭ ਸੇਵਕ ਸਾਚਾ ਵੇਸਾਹ। ਗੁਰ ਪੂਰੈ ਰਾਖੇ ਦੇ ਹਾਥ, ਨਾਨਕ ਪਾਰ ਬ੍ਰਹਮ ਸਮਰਾਥ। ਬੇਮੁਹਤਾਜ ਪੂਰਾ ਪਾਤਸ਼ਾਹ, ਪ੍ਰਭ ਸੇਵਕ ਸਾਚਾ ਵੇਸਾਹ। ਗੁਰ ਪੂਰੈ ਰਾਖੇ ਦੇ ਹਾਥ, ਨਾਨਕ ਪਾਰ ਬ੍ਰਹਮ ਸਮਰਾਥ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ ਇੱਕ ਸੌ ਚੁਰਾਸੀ ਦੇ ਉੱਪਰ ਅੰਕਿਤ ਹੈ।
ਇਸ ਸ਼ਬਦ ਵਿੱਚ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਬਖਸ਼ਿਸ਼ ਕਰ ਰਹੇ ਆ। ਪਾਤਸ਼ਾਹ ਕਹਿੰਦੇ, ਬਿਨ ਹਰ ਭਉ ਕਾਹੇ ਕਾ ਮਾਨਹਿ, ਹਰ ਬਿਸਰਤ ਕਾਹੇ ਸੁਖ ਜਾਣੈ। ਭਉ ਦਾ ਅਰਥ ਹੁੰਦਾ ਡਰ। ਸਾਨੂੰ ਜਿਹਦੇ ਕੋਲੋਂ ਡਰਨਾ ਚਾਹੀਦਾ ਸੀ ਅਸੀਂ ਉਹਦੇ ਕੋਲੋਂ ਡਰਦੇ ਨਹੀਂ ਹਾਂ, ਤੇ ਜਿਹਦੇ ਕੋਲੋਂ ਨਹੀਂ ਡਰਨਾ ਚਾਹੀਦਾ ਸੀ ਉਹ ਤੋਂ ਡਰਦੇ ਹਾਂ। ਪਾਤਸ਼ਾਹ ਕਹਿੰਦੇ ਭੈ ਵਿੱਚ ਸਭ ਆਕਾਰ ਹੈ, ਨਿਰਭਉ ਹਰ ਜੀਉ ਸੋਏ। ਜਿੱਦਣ ਸਾਨੂੰ ਰੱਬ ਦਾ ਡਰ ਖਤਮ ਹੋ ਜਾਂਦਾ ਤੇ ਅਸੀਂ ਫਿਰ ਬਿੱਲੀਆਂ ਤੋਂ ਵੀ ਡਰਦੇ ਹਾਂ, ਛੋਟੀਆਂ-ਛੋਟੀਆਂ ਚੀਜ਼ਾਂ ਤੋਂ ਵੀ ਡਰਦੇ ਹਾਂ, ਦਿਨਾਂ ਤੋਂ ਵੀ ਡਰਦੇ ਹਾਂ। ਪਾਤਸ਼ਾਹ ਜੀ ਕਹਿੰਦੇ ਬਿਨ ਹਰ ਭਉ ਕਾਹੇ ਕਾ ਮਾਨੈ, ਉਹ ਤੋਂ ਬਿਨਾਂ ਕਾਹਦਾ ਡਰ ਹੈ? ਸਤਿਗੁਰੂ ਜੀ ਕਹਿੰਦੇ ਜਦੋਂ ਅਸੀਂ ਉਹਦਾ ਨਾਮ ਜਪਾਂਗੇ, ਉਹਦਾ ਨਾਮ ਹੈ ਨਿਰਭਉ। ਉਹਦਾ ਨਾਮ ਜਪਣਾ ਭਾਵ ਉਹਦੇ ਗੁਣਾਂ ਨੂੰ ਗਾਉਣਾ ਤੇ ਉਹਦੇ ਗੁਣ ਸਾਡੇ ਜੀਵਨ ਵਿੱਚ ਆ ਜਾਣ। ਗੁਣ ਕਹੈ ਗੁਣੀ ਸਮਾਵਣੇ। ਨਿਰਭਉ ਜਦੋਂ ਅਸੀਂ ਜਪਾਂਗੇ ਤੇ ਸਾਰੇ ਸਾਡਾ ਡਰ ਖਤਮ ਹੋ ਜਾਣਗੇ। ਨਿਰਭਉ ਜਪੈ ਸਗਲ ਭਉ ਮਿਟੈ, ਪ੍ਰਭ ਕਿਰਪਾ ਤੇ ਪ੍ਰਾਣੀ ਛੂਟੈ। ਕਹਿੰਦੇ ਜਿੱਦਣ ਉਹਦੇ ਡਰ ਦੇ ਵਿੱਚ ਆ ਗਏ, ਉਹਦੇ ਪਿਆਰ ਦੇ ਵਿੱਚ ਆਪਣਾ ਜੀਵਨ ਬਤੀਤ ਕਰਨਾ ਸ਼ੁਰੂ ਕਰ ਦਿੱਤਾ, ਜਿੱਦਣ ਸਾਨੂੰ ਉਹਦੇ ਉੱਪਰ ਵਿਸ਼ਵਾਸ ਹੋ ਗਿਆ, ਸਾਨੂੰ ਭਰੋਸਾ ਹੋ ਗਿਆ, ਮਾਰੇ ਰਾਖੇ ਏਕੋ ਆਪ, ਮਾਨੁ ਕੇ ਕਿਛ ਨਾਹੀ ਹਾਥ। ਫਿਰ ਅਸੀਂ ਲੋਕਾਂ ਨੂੰ ਹੱਥ ਨਹੀਂ ਦਿਖਾਵਾਂਗੇ। ਇਹ ਹੱਥ ਦਿੱਤੇ ਸੀ ਪਰਮੇਸ਼ਰ ਨੇ ਮਿਹਨਤ ਕਰਨ ਵਾਸਤੇ। ਤਕਦੀਰ ਹੱਥ ਦਿਖਾਉਣ ਦੇ ਨਾਲ ਨਹੀਂ ਬਦਲੇਗੀ, ਤਕਦੀਰ ਹੱਥਾਂ ਦੇ ਨਾਲ ਮਿਹਨਤ ਕਰਨ ਦੇ ਨਾਲ ਬਦਲਦੀ ਹੈ। ਨਹੀਂ ਤਾਂ ਵੀ ਸਾਰਾ ਸੰਸਾਰ ਹੀ ਬਦਲ ਜਾਂਦਾ, ਕਿਉਂਕਿ ਸਭ ਕੁਝ ਪਰਮੇਸ਼ਰ ਦੇ ਹੱਥ ਵਿੱਚ ਹੈ। ਇਹ ਡਰ ਦਾ ਹੀ ਕਾਰਨ ਹੈ। ਮੁੰਦਰੀਆਂ ਹੱਥਾਂ ਦੇ ਵਿੱਚ, ਕਾਲੇ ਧਾਗੇ, ਲਾਲ ਧਾਗੇ, ਤਬੀਤ, ਬਹੁਤ ਕੁਛ। ਇਹ ਡਰ ਦਾ ਕਾਰਨ ਹੈ। ਉਹ ਡਰ ਇਸ ਕਰਕੇ ਹੈ ਕਿਉਂਕਿ ਰੱਬ ਦਾ ਡਰ ਖਤਮ ਹੋ ਗਿਆ ਹੈ। ਕਹਿੰਦੇ ਜਦੋਂ ਪਰਮੇਸ਼ਰ ਦਾ ਡਰ ਹੋਏਗਾ ਨਾ, ਫਿਰ ਅਸੀਂ ਕਿਸੇ ਤੋਂ ਵੀ ਨਹੀਂ ਡਰਦੇ। ਤੇ ਜਦੋਂ ਰੱਬ ਦਾ ਡਰ ਨਹੀਂ ਤੇ ਅਸੀਂ ਹਰ ਇੱਕ ਚੀਜ਼ ਤੋਂ ਡਰਦੇ ਹਾਂ। ਪਾਤਸ਼ਾਹ ਜੀ ਕਹਿੰਦੇ ਬਿਨ ਹਰ ਭਉ ਕਾਹੇ ਕਾ ਮਾਨਹਿ, ਨਾਲ ਸੋਝੀ ਦੇ ਰਿਹਾ, ਕਹਿੰਦੇ ਹਰ ਵਿਸਰਤ, ਕਾਹੇ ਸੁਖ ਜਾਣਹਿ। ਹਰੀ ਨੂੰ ਵਿਸਾਰ ਕੇ ਕਿੱਥੋਂ ਸੁੱਖ ਮਿਲ ਸਕਦਾ? ਹਰ ਵਿਸਰਤ ਸਦਾ ਖੁਆਰੀ, ਤਾਂ ਕੋ ਧੋਖਾ ਕਹਾਂ ਵਿਆਪੇ, ਜਾਂ ਕੋ ਓਟ ਤੁਹਾਰੀ। ਗੁਰੂ ਮਹਾਰਾਜ ਕਹਿੰਦੇ ਸੁਖ ਨਾਹੀ ਬਹੁਤੇ ਧਨ ਖਾਟੇ, ਸੁਖ ਨਾਹੀ ਪੇਖੇ ਨਿਰਤ ਨਾਟੇ, ਸੁਖ ਨਾਹੀ ਬਹੁ ਦੇਸ ਕਮਾਏ, ਸਰਬ ਸੁਖਾਂ ਹਰ ਹਰ ਗੁਣ। ਕਿਉਂਕਿ ਜਦੋਂ ਅਸੀਂ ਸਤਿਗੁਰੂ ਜੀ ਦੀ ਬਾਣੀ ਨਾਲ ਜੁੜਾਂਗੇ, ਜਿੱਦਾਂ ਜਿੱਦਾਂ ਆਪਾਂ ਬਾਣੀ ਦੀ ਵਿਚਾਰ ਕਰ ਰਹੇ ਹਾਂ, ਸਾਨੂੰ ਭਰੋਸਾ ਬਣ ਰਿਹਾ, ਸਾਨੂੰ ਵਿਸ਼ਵਾਸ ਬਣ ਰਿਹਾ ਕਿ ਉਹ ਤੋਂ ਬਗੈਰ ਕੁਛ ਵੀ ਨਹੀਂ ਹੈ। ਭੂਲੇ ਮਾਰਗ ਜਿਨਹਿ ਬਤਾਇਆ, ਐਸਾ ਗੁਰ ਬਡਭਾਗੀ ਪਾਇਆ। ਜਦੋਂ ਗੁਰੂ ਨੂੰ ਨਾਲ ਲੈ ਕੇ ਚੱਲਾਂਗੇ ਇਸ ਜ਼ਿੰਦਗੀ ਦੇ ਮਾਰਗ ਦੇ ਉੱਪਰ, ਤੇ ਬੜਾ ਸੁਖੇਲਾ ਹੋ ਜਾਏਗਾ, ਬੜਾ ਸੌਖੇ ਤਰੀਕੇ ਦੇ ਨਾਲ ਅਸੀਂ ਚਲੇ ਜਾਵਾਂਗੇ। ਪਰ ਜਦੋਂ ਅਸੀਂ ਆਪਣੀ ਮੱਤ ਦੇ ਮੁਤਾਬਕ ਚੱਲਾਂਗੇ, ਨਹੀਂ ਚੱਲ ਸਕਾਂਗੇ। ਇੱਕ ਨਾ ਦੋ ਬੰਦੇ ਜਾ ਰਹੇ ਸੀ ਤੇ ਇੱਕ ਬੰਦਾ ਬਹੁਤ ਦਾਨਾ ਪੁਰਸ਼ ਸੀ, ਬਹੁਤ ਸਿਆਣਾ ਸੀ, ਬਜ਼ੁਰਗ ਸੀ। ਪੁਰਾਣੇ ਸਮੇਂ ਦੀ ਗੱਲ ਆ, ਤੇ ਨਾਲ ਉਹਦੇ ਨੌਜਵਾਨ ਸੀ। ਸਫ਼ਰ ਤੇ ਹਨ, ਪੈਦਲ ਚੱਲ ਰਹੇ ਆ। ਨੌਜਵਾਨ ਬਾਰ-ਬਾਰ ਬੈਠ ਰਿਹਾ, ਬਜ਼ੁਰਗ ਚੱਲੀ ਜਾ ਰਿਹਾ। ਬੜਾ ਦਾਨਾ ਪੁਰਸ਼ ਸੀ ਬਜ਼ੁਰਗ ਜਿਹੜਾ ਸੀ। ਨੌਜਵਾਨ ਖਿੱਝ ਗਿਆ, ਕਹਿੰਦਾ ਆਪਾਂ ਆਰਾਮ ਕਰ ਲਈਏ, ਬੜਾ ਲੰਬਾ ਸਫ਼ਰ, ਇੱਕ ਦੋ ਵਾਰੀ ਹੋਇਆ, ਦੋ ਵਾਰੀ ਹੋਇਆ, ਤਿੰਨ ਵਾਰੀ ਹੋਇਆ। ਬਜ਼ੁਰਗ ਨੇ ਆਖਿਆ, ਬੇਟਾ ਮੇਰੀ ਗੱਲ ਮੰਨੇਗਾ? ਸਫ਼ਰ ਆਪਣਾ ਬਹੁਤ ਸੌਖੇ ਤਰੀਕੇ ਨਾਲ ਕੱਟਿਆ ਜਾ ਸਕਦਾ। ਉਹ ਕਹਿੰਦਾ ਕਿੱਦਾਂ? ਕਹਿੰਦਾ ਅੱਧੇ ਰਸਤੇ ਤੂੰ ਮੈਨੂੰ ਚੁੱਕ ਲਾ ਤੇ ਅੱਧੇ ਰਸਤੇ ਮੈਂ ਤੈਨੂੰ ਚੁੱਕ ਲਾਂ। ਉਹ ਕਹਿਣ ਲੱਗਾ, ਮਹਾਂਪੁਰਸ਼ੋ ਤੁਸੀਂ ਬਜ਼ੁਰਗ ਹੋ, ਤੁਹਾਨੂੰ ਤਾਂ ਚੁੱਕ ਲਾਂਗਾ, ਪਰ ਇੰਨੀ ਲੰਬੀ ਵਾਟ ਤਾਂ ਮੈਂ ਨਹੀਂ ਤੈਅ ਕਰ ਸਕਦਾ, ਪਰ ਤੁਸੀਂ ਮੈਨੂੰ ਕਿੱਦਾਂ ਚੁੱਕੋਗੇ? ਉਹ ਕਹਿਣ ਲੱਗੇ ਇਹਦਾ ਭਾਵ ਇਹ ਹੈ ਕਿ ਚੁੱਕਣ ਦਾ ਭਾਵ ਹੈ ਕਿ ਅੱਧੇ ਰਸਤੇ ਤੂੰ ਗੱਲਾਂ ਕਰ ਤੇ ਅੱਧੇ ਰਸਤੇ ਮੈਂ ਗੱਲਾਂ ਕਰਾਂਗੇ, ਤੇ ਆਪਣੇ ਆਪ ਹੀ ਰਸਤਾ ਜਿਹੜਾ ਹੈ ਉਹ ਸਹੀ ਤਰੀਕੇ ਨਾਲ ਕੱਟ ਜਾਏਗਾ। ਤੇ ਜੇ ਅਸੀਂ ਆਪਣੀ ਸੋਚ ਨਾਲ ਚੱਲਾਂਗੇ ਤੇ ਅਸੀਂ ਜ਼ਿੰਦਗੀ ਦਾ ਰਸਤਾ ਨਹੀਂ ਕੱਢ ਸਕਦੇ। ਹਾਂ, ਜੇ ਗੁਰੂ ਨੂੰ ਨਾਲ ਲੈ ਕੇ ਚੱਲਦੇ ਹਾਂ, ਗੁਰੂ ਦੀ ਮੱਤ ਨੂੰ ਨਾਲ ਲੈ ਕੇ ਚੱਲਦੇ ਹਾਂ, ਤੇ ਹਰੇਕ ਕਦਮ ਤੇ ਹਰੇਕ ਸਮੇਂ ਸਤਿਗੁਰੂ ਦਾ ਸਹਾਰਾ ਲੈਂਦੇ ਹਾਂ, ਤੇ ਸਾਨੂੰ ਸਾਡਾ ਸਫ਼ਰ ਜ਼ਿੰਦਗੀ ਦਾ ਬਹੁਤ ਸੁਹਾਵਣਾ ਹੋਏਗਾ। ਤੇ ਗੁਰੂ ਮਹਾਰਾਜ ਕਹਿੰਦੇ ਭਾਈ ਫਿਰ ਡਰ ਵੀ ਕੋਈ ਨਹੀਂ ਵਿਆਪੇ, ਕਿਸੇ ਪ੍ਰਕਾਰ ਦਾ ਡਰ ਨਹੀਂ ਹੈ। ਬਿਨ ਹਰ ਭਉ ਕਾਹੇ ਕਾ ਮਾਨਹਿ, ਹਰ ਬਿਸਰਤ ਕਾਹੇ ਸੁਖ ਜਾਣੈ। ਹਰੀ ਨੂੰ ਵਿਸਾਰ ਕੇ ਕੋਈ ਸੁਖੀ ਨਹੀਂ ਹੋ ਸਕਦਾ। ਪਹਿਲੀਆਂ ਪੰਕਤੀਆਂ ਵਿੱਚ ਸਤਿਗੁਰ ਕਹਿੰਦੇ ਜੀਅ ਜੁਗਤਿ ਜਾ ਕੇ ਹੈ ਹਾਥ।
ਜੁਗਤ ਕਹਿੰਦੇ ਮਰਿਆਦਾ, ਸਾਡਾ ਰਹਿਣ ਸਹਿਣ, ਸਾਡਾ ਜ਼ਿੰਦਗੀ ਦਾ ਢੰਗ ਜਿਹੜਾ, ਇਹ ਸਾਰਾ ਕੁਝ ਪਰਮੇਸ਼ਰ ਦੇ ਹੱਥ ਵਿੱਚ ਹੈ। ਜੀਅ ਜੁਗਤਿ ਜਾ ਕੇ ਹੈ ਹਾਥ, ਉਹਦੇ ਹੱਥ ਦੇ ਵਿੱਚ ਹੈ, ਕਿਸੇ ਦੇ ਹੱਥ ਵਿੱਚ ਨਹੀਂ ਹੈ। ਅਸੀਂ ਵੀ ਕੁਛ ਨਹੀਂ ਕਰ ਸਕਦੇ। ਗੁਰੂ ਮਹਾਰਾਜ ਕਹਿੰਦੇ ਬੰਦੇ ਦੇ ਹੱਥ ਵਿੱਚ ਹੋਵੇ ਨਾ, ਬੰਦਾ ਦੂਸਰੇ ਬੰਦੇ ਨੂੰ ਭੁੱਖਾ ਮਾਰ ਦੇ, ਇਸਕੇ ਹਾਥ ਹੋਏ ਤਾਂ ਸਭ ਕੁਛ ਲੈ। ਹੁੰਦਾ ਕੀ ਆ, ਜੋ ਤਿਸ ਭਾਵੈ ਸੋਈ ਕਰੇ। ਗੁਰੂ ਮਹਾਰਾਜ ਕਹਿੰਦੇ ਹਨ ਭਾਈ ਜਿਸ ਹੱਥ ਜ਼ੋਰ ਕਰ ਵੇਖੇ ਸੋਈ। ਜੇ ਕਿਸੇ ਦੇ ਹੱਥ ਵਿੱਚ ਜ਼ੋਰ ਹੈ ਤਾਂ ਕਰਕੇ ਦੇਖ ਲੈ। ਇਹਦਾ ਦੂਸਰਾ ਭਾਵ ਹੈ ਕਿ ਜਿਹਦੇ ਹੱਥ ਵਿੱਚ ਜ਼ੋਰ ਹੈ ਨਾ, ਉਹ ਕਰਕੇ ਦੇਖ ਰਿਹਾ। ਜਿਸ ਹੱਥ ਜ਼ੋਰ ਕਰ, ਇਹਨੇ ਬਣਾਈ ਸ੍ਰਿਸ਼ਟੀ, ਵੇਖੈ ਸੋਏ, ਉਹ ਦੇਖ ਵੀ ਰਿਹਾ। ਜੇ ਜਿਹਨੇ ਪਰਮੇਸ਼ਰ ਨੇ ਬਣਾਈ ਹੈ ਨਾ, ਉਹ ਸਾਰੇ ਸਾਰੇ ਬੰਦਿਆਂ ਦਾ ਉਹਦੇ ਕੋਲ ਹਿਸਾਬ ਕਿਤਾਬ ਉਹਦੇ ਕੋਲ ਹੈ। ਜਿਹੜਾ ਜ਼ਿੰਦਗੀ ਦਾ, ਜੀਵਨ ਦਾ ਜਿਹੜਾ ਹਿਸਾਬ ਕਿਤਾਬ ਹੈ ਨਾ ਸਾਡਾ, ਸਾਨੂੰ ਤਾਂ ਇੱਕ ਤਾਂ ਜੀਵਨ ਦੇ ਵਿੱਚ ਭਰੋਸਾ ਕੋਈ ਨਹੀਂ, ਫਿਰ ਅਸੀਂ ਹਿਸਾਬ ਕਿਤਾਬ ਆਪਣੇ ਹੱਥ ਦੇ ਵਿੱਚ ਰੱਖਦੇ ਹਾਂ, ਤੇ ਜਦੋਂ ਉਹਦੇ ਹੱਥ ਵਿੱਚ ਹਿਸਾਬ ਕਿਤਾਬ ਹੋਏਗਾ ਤੇ ਫਿਰ ਜ਼ਿੰਦਗੀ ਜਿਹੜੀ ਆ ਬੜੀ ਸੌਖੇ ਤਰੀਕੇ ਨਾਲ ਨਿਕਲੇਗੀ। ਜੀਅ ਜੁਗਤਿ ਜਾ ਕੇ ਹੈ ਹਾਥ, ਸੋ ਸਿਮਰੋ ਅਨਾਥ ਕੋ ਨਾਥ। ਜਿਹੜਾ ਅਨਾਥਾਂ ਨੂੰ ਵੀ ਸਹਾਰਾ ਦੇਣ ਵਾਲਾ। ਜੇ ਕੋਈ ਅਮੀਰ ਬੰਦਾ ਹੋਵੇ ਨਾ, ਉਹਦਾ ਕੁੱਤਾ ਵੀ ਮਰ ਜਾਏ ਤੇ ਲੋਕੀ ਅਫਸੋਸ ਕਰਨ ਚਲੇ ਜਾਂਦੇ। ਗਰੀਬ ਬੰਦੇ ਦਾ ਪੁੱਤਰ ਵੀ ਮਰ ਜਾਏ ਤੇ ਅਫਸੋਸ ਨਹੀਂ ਕਰਦੇ। ਪਰ ਉਹ ਰੱਬ ਹੈ ਜਿਹੜਾ ਅਨਾਥਾਂ ਦਾ ਵੀ ਨਾਥ ਹੈ, ਗਰੀਬਾਂ ਦਾ ਮਸੀਹਾ ਹੈ। ਬਾਣੀ ਦੇ ਵਿੱਚ ਜਾਂ ਕਿਸੇ ਵੀ ਗ੍ਰੰਥ ਦੇ ਵਿੱਚ ਨਹੀਂ ਲਿਖਿਆ ਰੱਬ ਅਮੀਰ ਨਵਾਜ਼, ਉਹ ਗਰੀਬ ਨਵਾਜ਼ ਹੈ। ਪਾਤਸ਼ਾਹ ਕਹਿੰਦੇ ਪ੍ਰਮਾਤਮਾ ਜਿਹੜਾ ਉਹਨੂੰ ਸਿਮਰੋ। ਜਦੋਂ ਊੜਾ ਆਉਂਦਾ ਨਾ, ਊੜਾ ਦਾ ਮੂੰਹ ਬੰਦ ਹੁੰਦਾ, ਔਂਕੜ ਆਉਂਦਾ, ਉਦੋਂ ਹੁੰਦਾ ਸਿਮਰੋ ਵੀ ਮੈਂ ਸਿਮਰਾਂ। ਹਾਹੇ ਨੂੰ ਔਂਕੜ ਆਉਂਦਾ ਕਿ ਸਿਮਰੋ, ਸਾਰੇ ਨੂੰ ਉਪਦੇਸ਼ ਦਿੰਦੇ ਆ, ਸੋ ਸਿਮਰੋ ਅਨਾਥ ਕੋ ਨਾਥ, ਪ੍ਰਭ ਚਿਤ ਆਏ ਸਭ ਦੁੱਖ ਜਾਏ। ਜਦੋਂ ਉਹ ਚਿੱਤ ਵਿੱਚ ਵਸਦਾ ਹੈ, ਉਹ ਯਾਦ ਰਹਿੰਦਾ ਹੈ ਤੇ ਸਾਰੇ ਦੁੱਖ ਚਲੇ ਜਾਂਦੇ। ਭੈ ਸਭ ਬਿਨਸੈ ਹਰ ਕੈ ਨਾਏ, ਸਾਰੇ ਡਰ ਬਿਨਸ ਜਾਂਦੇ ਆ ਇੱਕ ਪਰਮੇਸ਼ਰ ਦੇ ਨਾਮ ਦੇ ਨਾਲ। ਭੈ ਸਭ ਬਿਨਸੈ ਹਰ ਕੈ ਨਾਏ, ਬਿਨ ਹਰ ਭਉ ਕਾਹੇ ਕਾ ਮਾਨਹਿ, ਹਰ ਬਿਸਰਤ ਕਾਹੇ ਸੁਖ ਜਾਣੈ ਰਹਾਉ। ਇਸ ਕਰਕੇ ਸਤਿਗੁਰੂ ਦੱਸਦੇ ਉਹਦੀ ਸ਼ਰਨ ਵਿੱਚ ਆ ਜਾਓ, ਕੋਈ ਕੋਈ ਤੁਹਾਨੂੰ ਡਰ ਨਹੀਂ ਲੱਗੇਗਾ। ਜਿਹੜਾ ਪਰਮੇਸ਼ਰ ਉਹਦੇ ਗੁਣ ਦੱਸੇ ਅੱਗੇ, ਜਿਨ ਧਾਰੇ ਬਹੁ ਧਰਨ ਅਗਾਸ।
ਜਿਹੜਾ ਧਰਤੀ ਦਾ ਸਹਾਰਾ ਹੈ, ਜਿਹੜਾ ਆਕਾਸ਼ ਦਾ ਸਹਾਰਾ ਹੈ। ਆਪਾਂ ਚੰਦੋਆ ਵੀ ਲਾਉਂਦੇ ਹਾਂ ਨਾ, ਤੇ ਇਹਨੂੰ ਵੀ ਸਹਾਰਾ ਚਾਹੀਦਾ ਚਾਰ ਪਾਸੇ ਬੰਨ੍ਹਣ ਲਈ। ਉਹਨੇ ਐਡਾ ਵੱਡਾ ਆਕਾਸ਼ ਤਣਿਆ ਹੋਇਆ ਉੱਪਰ, ਕਿਸੇ ਬੇਸ ਬਿਨਾਂ, ਬਿਲਕੁਲ ਸਹਾਰੇ ਤੋਂ ਬਗੈਰ। ਕੋਈ ਵੀ ਚੀਜ਼ ਬਣਾਉਂਦੇ ਉਹਨੂੰ ਸਹਾਰਾ ਚਾਹੀਦਾ। ਪਰ ਪਰਮੇਸ਼ਰ ਨੇ ਜਿਨ ਧਾਰੇ ਬਹੁ ਧਰਨ ਆਕਾਸ਼, ਜਾਂ ਕੀ ਜੋਤ ਜੀ ਪ੍ਰਗਾਸ। ਉਹਦੀ ਜੋਤ ਸਾਰਿਆਂ ਦੇ ਵਿੱਚ ਪ੍ਰਗਾਸ ਹੈ। ਪੜ੍ਹਦੇ ਹਾਂ ਆਪਾਂ ਰੋਜ਼, ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦੇ ਚਾਨਣ ਸਭ ਮੈਂ ਚਾਨਣ ਹੋਏ। ਦਿਖਦੀ ਕਿਉਂ ਨਹੀਂ? ਕਹਿੰਦੇ ਗੁਰ ਸਾਖੀ, ਜਦੋਂ ਅਸੀਂ ਗੁਰੂ ਦੀ ਸਿੱਖਿਆ ਲਵਾਂਗੇ ਜੋਤ ਪ੍ਰਗਟ ਹੋਏ, ਜੋਤ ਹਰੇਕ ਦੇ ਅੰਦਰ। ਇਹ ਸਾਰਾ ਭੇਦ ਭਾਵ ਗੁਰੂ ਮਹਾਰਾਜ ਨੇ ਖਤਮ ਕਰ ਦਿੱਤਾ। ਸਾਧ ਸੰਗਤ ਜੀ, ਦੋ ਬੰਦੇ ਆਪਸ ਵਿੱਚ ਮਿਲ ਕੇ ਬੈਠਣਾ ਬੜਾ ਮੁਸ਼ਕਲ ਹੋ ਜਾਂਦਾ, ਵਿਚਾਰ ਬੁਲਾਉਣੀ ਬੜੀ ਮੁਸ਼ਕਲ ਹੋ ਜਾਂਦੀ। ਇੱਥੋਂ ਤੱਕ ਕਿ ਦੋ ਭਰਾ ਦੀ ਵਿਚਾਰ ਨਹੀਂ ਮਿਲਦੀ, ਉਹ ਆਪ ਉਹਦੇ ਵਿੱਚ ਨਹੀਂ ਬੈਠ ਸਕਦੇ। ਪਰ ਇੱਥੇ ਸਤਿਗੁਰੂ ਮਹਾਰਾਜ ਨੇ ਪੈਂਤੀ ਮਹਾਂਪੁਰਸ਼ਾਂ ਨੂੰ ਇਕੱਠਾ ਕਰ ਲਿਆ, ਅਲੱਗ-ਅਲੱਗ ਵਿਚਾਰਧਾਰਾ ਦੇ, ਪਰ ਇੱਕ ਰੱਬ ਨੂੰ ਮੰਨਣ ਵਾਲੇ ਆ। ਬੋਲੀ ਅਲੱਗ ਹੈ, ਬੇਸ ਅਲੱਗ ਹੈ, ਪਹਿਰਾਵਾ ਅਲੱਗ ਹੈ, ਪਰ ਉਹਨਾਂ ਦਾ ਇੱਕੋ ਹੀ ਨਿਸ਼ਾਨਾ ਇੱਕੋ ਹੀ ਹੈ, ਉਹ ਹੈ ਇੱਕ ਓੰਕਾਰ। ਪੈਂਤੀਆਂ ਦੀ ਇੱਕੋ ਹੀ ਗੱਲ ਹੈ, ਤੇ ਇਹ ਇਕੱਠਾ ਕਰਨਾ ਬਹੁਤ ਵੱਡੀ ਗੱਲ ਹੈ। ਅੱਜ ਦੇਖੋ, ਹਿੰਦੂ ਨੂੰ ਮੁਸਲਮਾਨ ਨਾਲ ਲੜਾਇਆ ਜਾ ਰਿਹਾ, ਮੁਸਲਮਾਨ ਨੂੰ ਹਿੰਦੂ ਦੇ ਨਾਲ, ਸਿੱਖਾਂ ਨੂੰ ਹਿੰਦੂਆਂ ਦੇ ਨਾਲ। ਤੇ ਇਹ ਜਿਹੜੀਆਂ ਰਾਜਨੀਤਿਕ ਲੋਕ ਜਿਹੜੇ ਹੁੰਦੇ, ਅੱਜ ਤੋਂ ਨਹੀਂ, ਪੁਰਾਣੇ ਸਮਿਆਂ ਤੋਂ ਚੱਲ ਰਹੇ ਆ। ਪਰ ਸਤਿਗੁਰੂ ਦੀ ਜਦੋਂ ਸਿੱਖਿਆ ਆਪਾਂ ਲੈਂਦੇ ਆ ਨਾ, ਸਤਿਗੁਰੂ ਕਹਿੰਦੇ ਅਵਲ ਅੱਲਾਹ ਹੈ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਜਾਂ ਕੀ ਜੋਤ ਜੀ ਪ੍ਰਗਾਸ, ਜਾਂ ਕੀ ਬਖਸ਼ ਨਾ ਮੇਟੈ ਕੋਈ। ਉਹਦੇ ਜਿਹੜੀ ਸਾਡੇ ਤੇ ਬਖਸ਼ਿਸ਼ ਕੀਤੀ ਹੈ ਨਾ, ਉਹਨੂੰ ਦੁਨੀਆ ਦੀ ਤਾਕਤ ਨਹੀਂ ਮਿਟਾ ਸਕਦੀ। ਹੁਣ ਤੁਸੀਂ ਅੰਮ੍ਰਿਤ ਵੇਲੇ ਉੱਠਦੇ ਹੋ, ਨਿਤਨੇਮ ਕਰਦੇ ਹੋ, ਬਾਣੀ ਪੜ੍ਹਦੇ ਹੋ, ਸੇਵਾ ਕਰਦੇ ਹੋ, ਸੰਗਤ ਕਰਦੇ ਹੋ, ਕੋਈ ਤੁਹਾਨੂੰ ਹਟਾ ਸਕਦਾ? ਜਿਹੜੀ ਤੁਹਾਡੇ ਤੇ ਕਿਰਪਾ ਕੀਤੀ ਹੈ, ਤੁਹਾਡੇ ਤੇ ਬਖਸ਼ਿਸ਼ ਕੀਤੀ। ਆਪਾਂ ਸ਼ਬਦ ਪੜ੍ਹਦੇ ਨਾ, ਸਤਿਗੁਰੂ ਕਹਿੰਦੇ ਤੇਰੀ ਬਖਸ਼ ਨਾ ਮੇਟੈ ਕੋਈ ਸਤਿਗੁਰ ਕਾ ਦਿਲਾਸਾ। ਜਿਹੜੇ ਲੋਕ ਕਹਿੰਦੇ ਨਾ ਸਾਡਾ ਕਾਰੋਬਾਰ ਨਹੀਂ ਚੱਲਦਾ, ਗਵਾਂਢੀਆਂ ਨੇ ਇਦਾਂ ਕਰ ਦਿੱਤਾ, ਉਹ ਫਿਰ ਉਹ ਨਿੰਬੂ ਤੇ ਮਿਰਚਾਂ ਲਾ ਲਈਆਂ, ਕਈ ਕੁਛ ਕਰਦੇ ਆ। ਗੁਰੂ ਮਹਾਰਾਜ ਕਹਿੰਦੇ ਜਿਹੜੀ ਤੇਰੇ ਤੇ ਬਖਸ਼ਿਸ਼ ਕੀਤੀ ਹੈ, ਜੋ ਰੱਬ ਨੇ ਤੈਨੂੰ ਦਿੱਤਾ ਹੈ, ਉਹਨੂੰ ਦੁਨੀਆ ਦੀ ਤਾਕਤ ਨਹੀਂ ਮਿਟਾ ਸਕਦੀ, ਨਾ ਤੁਹਾਡੇ ਕੋਲ ਕੋਈ ਖੋਹ ਸਕਦਾ। ਹਾਂ, ਤੁਹਾਡੇ ਕੋਲ ਪੈਸਾ ਕੋਈ ਚੋਰੀ ਕਰ ਸਕਦਾ, ਪਰ ਜੋ ਸਾਡੇ ਤੁਹਾਡੇ ਤੁਹਾਨੂੰ ਗੁਣ ਪਰਮੇਸ਼ਰ ਨੇ ਦਿੱਤੇ ਆ, ਜੋ ਤੁਹਾਨੂੰ ਗੁਰੂ ਮਹਾਰਾਜ ਨੇ ਬਖਸ਼ਿਸ਼ ਕੀਤੀ ਹੈ, ਉਹਨੂੰ ਕੋਈ ਨਹੀਂ ਮਿਟਾ ਸਕਦਾ। ਕਹਿੰਦੇ ਜਾਂ ਕੀ ਬਖਸ਼ ਨਾ ਮੇਟੈ ਕੋਈ, ਭਾਵੇਂ ਦੁਨੀਆ ਜਿੰਨਾ ਮਰਜ਼ੀ ਜ਼ੋਰ ਲਾ ਲੇ, ਕਿਉਂਕਿ ਇੱਕ ਭਰੋਸਾ ਹੋਣਾ ਚਾਹੀਦਾ। ਨਾਲੇ ਵੀ ਆਖਿਆ, ਕਹਿੰਦੇ ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੁਸ਼ੰਦਾ, ਤੁਧ ਸਭ ਕਿਛ ਮੈਨੂੰ ਸੌਂਪਿਆ ਜਾਂ ਤੇਰਾ ਬੰਦਾ, ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੇ। ਨਹੀਂ ਕੁਛ ਹੋ ਸਕਦਾ, ਨਾ ਕੋਈ ਕੁਛ ਕਰ ਸਕਦਾ। ਜਿੱਦਾਂ ਅਸੀਂ ਭਾਵਨਾ ਰੱਖੀਏ ਕਿ ਮਾਰੇ ਰਾਖੇ ਏਕੋ ਆਪ, ਮਾਨੁ ਕੇ ਕਿਛ ਨਾਹੀ ਹਾਥ, ਜਾਂ ਕੀ ਬਖਸ਼ ਨਾ ਮੇਟੈ ਕੋਏ, ਸਿਮਰ ਸਿਮਰ ਪ੍ਰਭ ਨਿਰਭਉ ਹੋਏ। ਜਿੱਦਾਂ ਜਿੱਦਾਂ ਰੱਬ ਨੂੰ ਯਾਦ ਕਰੋਗੇ, ਸਿਮਰ ਸਿਮਰ ਪ੍ਰਭ ਨਿਰਭਉ ਹੋਏ, ਉਹਦਾ ਤੁਸੀਂ ਡਰ ਤੋਂ ਰਹਿਤ ਹੋ ਜਾਓਗੇ। ਜਦੋਂ ਉਹਦਾ ਡਰ ਨਹੀਂ ਰਹੇਗਾ ਤਾਂ ਅਸੀਂ ਸਾਰਿਆਂ ਤੋਂ ਡਰਦੇ ਹਾਂ। ਸਾਨੂੰ ਜੀਵਨ ਦੇ ਵਿੱਚ ਪਰਮੇਸ਼ਰ ਦੇ ਡਰ ਦੇ ਵਿੱਚ ਰਹਿਣਾ, ਤੇ ਉਹਦਾ ਅਦਬ ਕਰਾਂਗੇ, ਸੰਸਾਰ ਦਾ ਵੀ ਅਦਬ ਕਰਾਂਗੇ। ਤੇ ਇਹ ਜਿਹੜੀਆਂ ਚੀਜ਼ਾਂ ਲੋਕਾਂ ਦੇ ਵਿੱਚ ਘਰ ਕਰ ਚੁੱਕੀਆਂ, ਜਿਹੜਾ ਡਰ ਪੈਦਾ ਕਰ ਦਿੱਤਾ ਗਿਆ, ਉਹਨੂੰ ਸਤਿਗੁਰੂ ਜੀ ਦੀ ਬਾਣੀ ਜਿਹੜੀ ਹੈ ਸਾਡੇ ਜੀਵਨ ਦੇ ਵਿੱਚੋਂ ਕੱਢਦੀ ਹੈ। ਆ ਕਿੰਨਾ ਕੁਛ ਕੀਤਾ ਗੁਰੂ ਅਰਜਨ ਸਾਹਿਬ ਜੀ ਦੇ ਉੱਪਰ, ਹਮਲੇ ਕਰਾਏ ਗਏ, ਆਰਥਿਕ ਤੌਰ ਤੇ, ਰਾਜਨੀਤਿਕ ਤੌਰ ਤੇ, ਸਮਾਜਿਕ ਤੌਰ ਤੇ, ਪਰਿਵਾਰਕ ਤੌਰ ਤੇ, ਪਰ ਗੁਰੂ ਅਰਜਨ ਸਾਹਿਬ ਜੀ ਅਡੋਲ ਹੈ। ਇੱਥੋਂ ਤੱਕਰ ਤੱਤੀ ਤਵੀ ਤੱਕਰ ਗੁਰੂ ਸਾਹਿਬ ਜੀ ਨੂੰ ਸਫ਼ਰ ਕਰਨਾ ਪਿਆ, ਪਰ ਅਡੋਲ ਰਹੇ। ਜਿਨ੍ਹਾਂ ਨੇ ਬਾਣੀ ਉਚਾਰਨ ਕੀਤੀ ਵੀ ਇਹ ਥੋੜ੍ਹੇ ਮਾਰ ਸਕਦੇ। ਗੁਰੂ ਅਰਜਨ ਸਾਹਿਬ ਜੀ ਅੱਜ ਵੀ ਹੈ। ਬ੍ਰਹਮ ਗਿਆਨੀ ਸਦ ਜੀਵੈ ਨਹੀਂ ਮਰਤਾ। ਸਰੀਰ ਦਾ ਮਰਨਾ ਕੋਈ ਮੌਤ ਥੋੜ੍ਹੇ ਹੈ। ਸਰੀਰ ਤਾਂ ਖਤਮ ਹੋਏਗਾ, ਜੋ ਉਪਜਿਓ ਸੋ ਬਿਨਸ ਹੈ, ਪਰ ਜਦੋਂ ਜ਼ਮੀਰਾਂ ਮਰ ਜਾਂਦੀਆਂ ਲੋਕਾਂ ਦੀਆਂ ਤੇ ਉਹ ਬੰਦਾ ਖਤਮ ਹੋ ਜਾਂਦਾ। ਹੁਣ ਕੌਣ ਜਾਣਦਾ ਕਬੀਰ ਸਾਹਿਬ ਦੇ ਸਮੇਂ ਕਿਹੜੇ ਬਾਦਸ਼ਾਹ ਸਨ, ਕਿਹਨਾਂ ਨੇ ਉਹਨਾਂ ਨੂੰ ਤਸੀਹੇ ਦਿੱਤੇ ਜਾਂ ਧਾਰਮਿਕ ਤੌਰ ਤੇ ਉਹਨਾਂ ਦੇ ਨਾਲ ਬੜਾ ਭੇਦਭਾਵ ਕੀਤਾ। ਕੌਣ ਸੀ ਰਵਿਦਾਸ ਜੀ ਦੇ ਸਮੇਂ? ਕੌਣ? ਕੋਈ ਨਹੀਂ ਜਾਣਦਾ। ਅੱਜ ਕਬੀਰ ਸਾਹਿਬ ਨੂੰ ਦੁਨੀਆ ਜਾਣਦੀ ਆ, ਰਵਿਦਾਸ ਜੀ ਨੂੰ ਦੁਨੀਆ ਜਾਣਦੀ ਆ, ਕਿਉਂਕਿ ਉਹਦੇ ਬਣ ਗਏ ਆ, ਉਹਨਾਂ ਦਾ ਡਰ ਖਤਮ ਹੋ ਗਿਆ। ਹਜ਼ਾਰਾਂ ਲੋਕਾਂ ਦੇ ਵਿੱਚ ਇਕੱਲੇ ਗੱਲ ਕਰ ਰਹੇ ਆ। ਆਪਾਂ ਹੀ ਦੇਖ ਲੈਣ, ਗੁਰੂ ਨਾਨਕ ਸਾਹਿਬ ਜੀ ਓਂਕਾਰੇਸ਼ਵਰ ਆਉਂਦੇ, ਸਾਰੇ ਪਾਸੇ ਉਹੀ ਲੋਕ ਹੈ, ਪਰ ਬਾਬਾ ਇਕੱਲਾ ਹੀ ਹੈ। ਗੱਲ ਕੀਤੀ ਨਾ ਡਟ ਕੇ ਕੀਤੀ, ਹਰਿਦੁਆਰ ਗਏ ਡਟ ਕੇ ਕੀਤੀ ਗੱਲ, ਜਗਨਨਾਥਪੁਰੀ ਗਏ ਡਰ ਨਹੀਂ ਸੀ, ਮੱਕੇ ਮਦੀਨੇ ਚਲੇ ਗਏ, ਕਾਬੇ ਗਏ, ਗੁਰੂ ਮਹਾਰਾਜ ਨੇ ਡਟ ਕੇ ਗੱਲ ਕੀਤੀ, ਹੋਕਾ ਦਿੱਤਾ, ਕਿਉਂਕਿ ਨਿਰਭਉ ਸੀ। ਨਿਰਭਉ ਜਪੈ ਸਗਲ ਭਉ ਮਿਟੈ, ਕਿਸੇ ਪ੍ਰਕਾਰ ਦਾ ਡਰ ਨਹੀਂ ਸੀ। ਸਾਨੂੰ ਵੀ ਕਹਿ ਰਹੇ, ਕਹਿੰਦੇ ਭਾਈ ਤੁਸੀਂ ਡਰ ਤੋਂ ਰਹਿਤ ਹੋ ਜਾਓ। ਸਿਮਰ ਸਿਮਰ ਪ੍ਰਭ ਨਿਰਭਉ ਹੋਏ। ਹੁਣ ਜਿਹੜੇ ਲੋਕ ਪੁੱਛਦੇ ਆ ਨਾ ਕਿੰਨਾ ਕੁ ਪਾਠ ਕਰਨਾ ਚਾਹੀਦਾ, ਕਿੰਨਾ ਕੁ ਸਿਮਰਨ ਕਰਨਾ ਚਾਹੀਦਾ, ਗੁਰੂ ਗ੍ਰੰਥ ਸਾਹਿਬ ਜੀ ਨੂੰ ਪੁੱਛੋ, ਕਹਿੰਦੇ ਆਠ ਪਹਿਰ ਸਿਮਰੋ ਪ੍ਰਭ ਨਾਮ, ਅੱਠੇ ਪਹਿਰ ਉਹਨੂੰ ਯਾਦ ਕਰੋ, ਉਹਦਾ ਅਦਬ, ਉਹਦੀ ਸੋਚ ਆਪਣੇ ਜੀਵਨ ਦੇ ਵਿੱਚ ਧਾਰਨ ਕਰਕੇ ਰਹੋ। ਅੱਠੇ ਪਹਿਰ, ਚਾਰ ਪਹਿਰ ਦਿਨ ਹੈ, ਚਾਰ ਪਹਿਰ ਰਾਤ ਹੈ। ਇਹ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ ਹੈ। ਗੁਰੂ ਗ੍ਰੰਥ ਸਾਹਿਬ ਜੀ ਨੂੰ ਪੁੱਛੋ, ਸਤਿਗੁਰੂ ਦੱਸਣਗੇ ਕਿੰਨਾ ਕੁ ਜਪਣਾ ਚਾਹੀਦਾ। ਗੁਰੂ ਮਹਾਰਾਜ ਕਹਿੰਦੇ, ਕਰ ਬੰਦੇ ਤੂੰ ਬੰਦਗੀ ਜਿਚਰ ਘਟ ਮੈਂ ਸਾਹ। ਤੇ ਨਿਤ ਕਰ ਤੇਰੇ ਅੰਦਰ ਸਵਾਸ ਚੱਲ ਰਹੇ ਆ ਨਾ, ਉਹਨੂੰ ਯਾਦ ਕਰਦਾ ਰਹੇ। ਆਠ ਪਹਿਰ ਸਿਮਰੋ ਪ੍ਰਭ ਨਾਮ, ਅਨਕ ਤੀਰਥ ਮਜਨ ਇਸ਼ਨਾਨ। ਕਹਿੰਦੇ ਤੀਰਥਾਂ ਦੀ ਲੋੜ ਨਹੀਂ ਜਾਣ ਦੀ, ਜਦੋਂ ਸਿਮਰਨ ਕਰੇਗਾ, ਭਗਤੀ ਕਰੇਗਾ, ਅਨੇਕਾਂ ਤੀਰਥਾਂ ਦਾ ਤੂੰ ਘਰ ਬੈਠਾ ਹੀ ਇਸ਼ਨਾਨ ਕਰ ਲਏਗਾ। ਅਨਕ ਤੀਰਥ ਮਜਨ ਇਸ਼ਨਾਨ, ਪਾਰ ਬ੍ਰਹਮ ਕੀ ਸਰਨੀ ਪਾਹੇ। ਜਦੋਂ ਉਹਦੀ ਸ਼ਰਨ ਵਿੱਚ ਆਏਗਾ ਨਾ, ਕੋਟ ਕਲੰਕ ਖਿਨ ਮੈਂ ਮਿਟ ਜਾਏ। ਇੱਥੇ ਕੋਟ ਦਾ ਅਰਥ ਹੈ, ਕੋਟ ਬਾਣੀ ਵਿੱਚ ਸ਼ਬਦ ਕਿਲੇ ਵਾਸਤੇ ਵੀ ਆਇਆ। ਕੋਟ ਇੱਥੇ ਅਰਥ ਹੈ ਕਰੋੜ, ਕਲੰਕ ਦਾ ਅਰਥ ਹੁੰਦਾ ਬਦਨਾਮੀ। ਕਰੋੜਾਂ ਕਲੰਕ, ਕਰੋੜਾਂ ਕੀਤੇ ਹੋਏ ਪਾਪ ਇੱਕ ਖਿੰਨ ਵਿੱਚ ਖਤਮ ਹੋ ਜਾਣਗੇ ਜਦੋਂ ਉਹਦੀ ਸ਼ਰਨ ਵਿੱਚ ਆਏਗਾ। ਇਹਦਾ ਮਤਲਬ ਇਹ ਨਹੀਂ ਕਿ ਪਾਪ ਕਰਨਾ ਫਿਰ ਸ਼ਰਨ ਵਿੱਚ ਆਉਣਾ, ਨਹੀਂ, ਜਿਹੜੇ ਸਾਡੇ ਕੋਲ ਹੋ ਚੁੱਕੇ ਆ, ਕਹਿੰਦੇ ਪਾਰ ਬ੍ਰਹਮ ਕੀ ਸ਼ਰਨੀ ਪਾਹੇ, ਕੋਟ ਕਲੰਕ ਖਿਨ ਮੈਂ ਮਿਟ ਜਾਏ, ਬੇਮੋਹਤਾਜ ਪੂਰਾ ਪਾਤਸ਼ਾਹ। ਹੁਣ ਇਹਨੂੰ ਸ਼ਬਦ ਨੂੰ ਹਾਹੇ ਨੂੰ ਔਂਕੜ ਹੈ। ਆਮ ਕਰਕੇ ਪੜ੍ਹਦੇ ਹਾਂ ਪਾਤਸ਼ਾਹੋ, ਜਦੋਂ ਪੜ੍ਹਦੇ ਹਾਂ ਸੱਜਣ ਸੱਚਾ ਪਾਤਸ਼ਾਹੋ, ਸਿਰ ਸ਼ਾਹਾਂ ਦੇ ਸ਼ਾਹੋ, ਸ਼ਾਹ ਪੜ੍ਹੋਗੇ ਹੋੜਾ ਲੱਗ ਜਾਏਗਾ। ਹੁਣ ਬੇਮੁਹਤਾਜ ਜਿਹੜਾ ਸ਼ਬਦ ਲਿਖਿਆ, ਜੱਜੇ ਨੂੰ ਵੀ ਔਂਕੜ ਹੈ, ਉੱਥੇ ਆਪਾਂ ਬੇਮੁਹਤਾਜੋ ਥੋੜ੍ਹੇ ਪੜ੍ਹਦੇ ਹਾਂ। ਇੱਕ ਬਚਨ ਵਾਸਤੇ ਇਹ ਸ਼ਬਦ ਹੈ, ਕਹਿੰਦੇ ਬੇਮੁਹਤਾਜ ਪੂਰਾ ਪਾਤਸ਼ਾਹ, ਪ੍ਰਭ ਸੇਵਕ ਸਾਚਾ ਬੇਸਾਹ। ਜਿਹੜੇ ਸੇਵਕ ਹੈ ਨਾ ਪ੍ਰਮਾਤਮਾ ਦੇ, ਉਹਨਾਂ ਦਾ ਸਹਾਰਾ, ਵਿਸਾਹ ਆਪਾਂ ਮੰਗਦੇ ਨਾ ਵਿਸਾਹ ਦਾਨ, ਉਹਨਾਂ ਦਾ ਭਰੋਸਾ ਉਹ ਸੱਚਾ ਪਰਮੇਸ਼ਰ ਹੈ। ਗੁਰ ਪੂਰੈ ਰਾਖੇ ਦੇ ਹਾਥ, ਪੂਰਾ ਗੁਰੂ ਜਦੋਂ ਹੱਥ ਦੇ ਕੇ ਰੱਖਦਾ ਹੈ, ਨਾਨਕ ਪਾਰ ਬ੍ਰਹਮ ਸਮਰਾਥ ਹੈ। ਸਮਰੱਥ ਸ਼ਬਦ, ਪਰ ਜਿਹੜੀ ਕਵਿਤਾ ਦੀ ਗੁਰੂ ਮਹਾਰਾਜ ਜੀ ਲੈ ਪੂਰੀ ਕਰਨ ਵਾਸਤੇ ਹਾਥ ਉੱਥੇ ਆਇਆ ਸ਼ਬਦ, ਇੱਥੇ ਆਇਆ ਸਮਰਾਥ। ਗੁਰ ਪੂਰੈ ਰਾਖੇ ਦੇ ਹਾਥ, ਨਾਨਕ ਪਾਰ ਬ੍ਰਹਮ ਸਮਰਾਥ। ਅੱਜ ਸਾਨੂੰ ਸਤਿਗੁਰੂ ਸਮਝਾਉਂਦੇ ਆ, ਕਹਿੰਦੇ ਬਿਨ ਹਰ ਭਾਉ ਕਾਹੇ ਕਾ ਮਾਨੇ। ਕਿਸੇ ਕੋ ਨਾ ਡਰੋ, ਰੱਬ ਤੋਂ ਡਰੋ। ਜਦੋਂ ਰੱਬ ਤੋਂ ਡਰੋਗੇ ਕਿਸੇ ਦਾ ਡਰ ਨਹੀਂ ਰਹੇਗਾ। ਬਿਨ ਹਰ ਭਾਉ ਕਾਹੇ ਕਾ ਮਾਨੈ, ਹਰ ਬਿਸਰਤ ਕਾਹੇ ਸੁਖ ਜਾਣੇ। ਪਰ ਜਦੋਂ ਰੱਬ ਨੂੰ ਭੁੱਲ ਜਾਓਗੇ, ਕਹਿੰਦੇ ਮਤਾ ਜਾਣੋ ਕਿ ਸੁਖੀ ਹੋ ਜਾਓਗੇ। ਰੱਬ ਨੂੰ ਭੁੱਲ ਕੇ ਦੁੱਖ ਹੀ ਦੁੱਖ ਹੈ। ਉਹਨੂੰ ਯਾਦ ਕਰੋਗੇ, ਜੋ ਸੁਖ ਕੋ ਚਾਹੇ ਸਦਾ ਸਰਣ ਰਾਮ ਕੀ ਲੇਹ। ਗੁਰੂ ਮਹਾਰਾਜ ਕਿਰਪਾ ਕਰਨ। ਇੰਨੀਆਂ ਬੇਨਤੀਆਂ ਸਾਧ ਸੰਗਤ ਜੀ ਆਪ ਜੀਆਂ ਨੇ ਪ੍ਰਵਾਨ ਕਰਨੀਆਂ।
ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।